ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਵਾਜ਼ ਲੋਕਾਂ ਦੀ ਚੈਨਲ ਸੁਨਾਮ। ਆਪਾਂ ਤੁਹਾਨੂੰ ਲਾਈਵ ਦਿਖਾਉਂਦੇ ਆ ਲਖਮੀਰ ਵਾਲੇ ਰੋਡ ਦੇ ਉੱਤੇ ਜਿਹੜੀ ਸੜਕ ਹੈਗੀ ਕਲੋਨੀ ਦੇ, ਉਹ ਤੋਂ ਬੋਲੀ ਨਾ, ਜਿਹੜੀ ਸੰਗਰੂਰ ਚੋਏ ਦੇ ਨਾਲ ਨਾਲ ਸੜਕ ਜਾਂਦੀ ਹੈ ਨਾ, ਆਪਾਂ ਉਹਦੇ ਤੇ ਤੁਹਾਨੂੰ ਲਾਈਵ ਦਿਖਾਵਾਂਗੇ। ਇੱਥੇ ਮੈਡਮ ਦਮਨ ਜੀ ਆਏ ਹੋਏ ਨੇ, ਆਪਾਂ ਤੁਹਾਨੂੰ ਸਾਰਾ ਲਾਈਵ ਦਿਖਾਉਂਦੇ ਆ। ਗੱਟੇ ਪਏ ਨੇ, ਕੱਲ ਸ਼ਾਮੀ ਭਰੇ ਸੀਗੇ ਤੇ ਇੱਥੇ ਇਹ
ਸਾਰੇ ਆਪ ਹੀ ਕਰ ਰਹੇ, ਦੱਸ ਦਿਓ।
ਆਪ ਹੀ ਕਰ ਰਹੇ ਹੈਗੇ ਜ਼ਿਮੀਂਦਾਰ ਭਰਾ। ਆ ਜ਼ਿਮੀਂਦਾਰ ਭਰਾ ਲੱਗੇ ਹੋਏ ਨੇ ਤੇ ਆਹ ਟੁੱਟ ਗਿਆ ਸੀਗਾ, ਉਰੋਂ ਪਾਣੀ ਵੱਧ ਗਿਆ ਸੀਗਾ ਖੇਤਾਂ ਕਨੀ। ਇਹ ਡੈਂਟਲ ਕਾਲਜ ਨੂੰ ਵੀ ਜਾਂਦਾ ਸਾਰਾ ਪਾਣੀ, ਉਹਨਾਂ ਪਿੰਡੀ ਨੂੰ ਵੀ ਜਾਂਦਾ ਹੈਗਾ ਜਿਹੜੇ ਘਰ ਨੇਗੇ ਇੱਥੇ। ਦੋਸਤੋ, ਜੁੜੀਏ ਆਪਾਂ ਸਾਰੇ। ਆਹ ਸੜਕ ਦੇ ਉੱਤੇ ਪਾਣੀ ਹੈਗਾ। ਜੇਕਰ ਇਹਦੀ ਨਾਲੇ ਦੀ ਪਹਿਲਾਂ ਸਫਾਈ ਹੋਈ ਹੁੰਦੀ ਸੁੱਕੇ ਟਾਈਮ ਦੇ ਵਿੱਚ ਨਾ, ਤਾਂ ਜਾਂ ਪਾਣੀ ਦਾ ਬਹਾਅ ਹੀ ਉੱਥੋਂ ਦੀ ਕੀਤਾ ਹੁੰਦਾ, ਜਮਾ ਨਹੀਂ ਇੱਥੇ ਜ਼ੋਰ ਪੈਂਦਾ ਸੀ ਉਰੇ। ਮੈਡਮ ਦਮਨ ਜੀ ਆਏ ਹੋਏ ਨੇ, ਆਪਾਂ ਉਹਨਾਂ ਤੋਂ ਵੀ ਕਹਾਂਗੇ ਵੀ ਕੀ ਕਹਿਣਾ ਚਾਹੁੰਦੇ ਨੇ।
ਨਹੀਂ ਨਹੀਂ, ਆਹ ਤਾਂ ਸੜਕ ਹੈ।
ਇਹ ਮੈਡਮ ਜੀ ਸੜਕ ਆ ਜਿਹੜੀ ਤੁਹਾਡੇ
ਹੁਣ ਵਿਚਾਲੇ ਜਦੋਂ ਧੱਕ ਪੈਂਦੀ ਹੈ, ਵਿਚਾਲੇ ਤਾਂ ਸਫਾਈ ਹੋਈ ਨਹੀਂ। ਆ ਉਧਰ ਮਾਰੋ ਕੈਮਰਾ, ਦੇਖੋ ਵਿਚਾਲੇ ਅੱਕ ਖੜੇ ਆ 6-6, 8-8 ਫੁੱਟ ਦੇ।
ਬਿਲਕੁਲ ਜੀ।
ਅੱਕ ਤੇ ਕਿੱਕਰਾਂ, ਉਹ ਸਾਰਾ ਚੋਆ, ਉਹ ਬੰਨ ਤੱਕ ਚੋਆ। ਇਹ ਜਮਾ ਵਿਚਾਲੇ ਖੜੇ, ਇੱਥੋਂ ਪਾਣੀ ਕਿਵੇਂ ਟੱਪ ਜੂ? ਉਹ ਉਧਰ ਘੁਮਾਇਓ ਕੈਮਰਾ, ਉਹ ਜਮਾ ਵਿਚਾਲੇ, ਉਹ ਦੀਂਹਦੀ ਹੈ ਨਾ?
ਹਾਂਜੀ।
ਉਹ ਟਾਹਲੀ ਖੜੀ, ਕਿੱਕਰਾਂ, ਉਹ ਸਾਰਾ ਵਿਚਾਲੇ ਖੜਾ। ਇਹ ਕਹਿੰਦੇ ਸਫਾਈ ਕਰ, ਅੱਕ ਤਾਂ ਆ ਖੜੇ ਤੁਹਾਡੇ ਸਾਹਮਣੇ।
ਬਿਲਕੁਲ ਜੀ, ਬਿਲਕੁਲ।
ਗੱਲ ਇਹ ਨਹੀਂ ਗੀ, ਕੁਦਰਤੀ ਕਰੋਪੀ ਹੈ, ਸਾਰਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਕੇ ਕੱਢਣੀ ਪੈਣੀ ਆ। ਪਰ ਵੀਰ ਜੀ, ਕੁਦਰਤੀ ਕਰੋਪੀ ਤੋਂ ਬਚਾਉਣ ਲਈ ਡਰੇਨੇਜ ਡਿਪਾਰਟਮੈਂਟ ਬਣਾਇਆ ਹੋਇਆ। ਕਈ ਸਾਡੇ ਭਰਾ ਕਹਿ ਰਹੇ ਆ ਵੀ ਇਹ ਮੀਂਹਾਂ ਦਾ ਪਾਣੀ ਹੈ। ਵੀਰੇ, ਸਾਰੇ ਪੰਜਾਬ 'ਚ ਮੀਂਹਾਂ ਦਾ ਹੀ ਪਾਣੀ ਹੈ, ਹੋਰ ਕਿਸੇ ਨੇ ਟੂਟੀ ਥੋੜੀ ਖੋਲੀ ਹੈ, ਉੱਪਰੋਂ ਨਹਿਰ ਥੋੜੀ ਖੋਲੀ ਹੈ ਕਿਸੇ ਨੇ। ਇਹ ਮੀਂਹਾਂ ਦਾ ਹੀ ਪਾਣੀ ਹੈ। ਮੀਂਹਾਂ ਦੇ ਪਾਣੀਆਂ ਤੋਂ ਬਚਾਉਣ ਲਈ ਹੀ ਡਰੇਨੇਜ ਡਿਪਾਰਟਮੈਂਟ ਬਣਾਇਆ ਜਾਂਦਾ ਹੈ।
ਸਰ, ਪਤਾ ਲੱਗਿਆ ਸੀਗਾ ਵੀ ਕੱਲ ਉੱਥੇ ਗਏ ਸੀਗੇ ਚਾਂਦਪੁਰਾ ਬੰਨ ਤੇ, ਉੱਥੇ ਸੁਣਿਆ ਸੀਗਾ ਵੀ ਜਿਹੜਾ ਆਪਣਾ ਜਲ ਸਰੋਤ ਮੰਤਰੀ ਨੇ, ਉਹਨਾਂ ਨੇ ਬੋਲਿਆ ਸੀਗਾ ਵੀ 2 ਕਰੋੜ 75 ਲੱਖ ਰੁਪਈਆ ਸਫਾਈ ਵਾਸਤੇ ਦਿੱਤਾ ਸੀ। ਕੀ ਤੁਹਾਨੂੰ ਲੱਗਦਾ ਇੱਥੇ ਵੀ ਸਫਾਈ ਹੋਈ ਹੋਈ ਹੈ?
ਓਏ, ਇੱਥੇ ਤਾਂ ਕੋਈ ਖੜਾ ਵੀ ਨਹੀਂ ਆ ਕੇ।
ਪੂਰੇ ਸਾਲ 'ਚ, ਇੱਕ ਮਿੰਟ, ਆ ਇਹਨਾਂ ਜ਼ਮੀਨ ਕਿੱਥੇ ਤੁਹਾਡੀ?
ਆ ਸੀ ਨਾਲੇ ਜੀ।
ਪੂਰੇ ਪੂਰੇ ਸਾਲ 'ਚ ਕਦੇ ਪੂਰੇ ਸਫਾਈ ਹੋਈ ਹੈ?
ਕੱਲ ਵੀ ਦੇਖ ਕੇ ਗਏ। ਕੁਛ ਵੀ ਨਹੀਂ ਹੋਇਆ ਜੀ।
ਕਿਸੇ ਕੋਈ ਮਸ਼ੀਨ ਵੜੀ ਹੋਏ?
ਉਹ ਮਸ਼ੀਨ ਤਾਂ ਮਸ਼ੀਨ, ਇੱਥੇ ਬੰਦਾ ਨਹੀਂ ਵੜਿਆ ਕੋਈ।
ਤੁਸੀਂ ਅੱਕ ਖੜੇ ਨੇ ਤੁਹਾਡੇ ਸਾਹਮਣੇ ਜੀ।
ਉਹ ਅੱਕ ਖੜੇ ਨੇ ਸਾਰੇ।
ਗੱਲ ਇਹ ਹੈ ਕਿ ਜਿਹੜੀ ਇੱਕ ਤਾਂ ਕੁਦਰਤ ਦੀ ਮਾਰ ਤਾਂ ਉਹਦਾ ਹੈ, ਉਹ ਤਾਂ ਅਸੀਂ ਸਾਰੇ ਝੱਲਾਂਗੇ, ਝੱਲ ਰਹੇ ਹਾਂ ਔਰ ਉਹਦੇ 'ਚ ਇੱਕ ਦੂਜੇ ਦੀ ਮਦਦ ਕਰਾਂਗੇ, ਪਰ ਇੱਕ ਝੂਠ ਕਹਿ ਦੇਣਾ ਔਰ ਇੱਕ ਲੋਕਾਂ ਨੂੰ 2 ਦਿਨ ਪਹਿਲਾਂ ਤੁਸੀਂ ਜਾਇਜ਼ਾ ਲੈਣ ਆਉਂਦੇ ਹੋ, ਇੱਕ ਲੋਕਾਂ ਨੂੰ ਇਹ ਪਿਕਚਰ ਪ੍ਰੈਜ਼ੈਂਟ ਕਰਨੀ ਕਿ ਕੁਝ ਹੋਇਆ ਹੀ ਨਹੀਂ ਜਾਂ ਕੁਝ ਹੋਣਾ ਹੀ ਨਹੀਂ, ਆਪਣੇ ਇੱਥੋਂ ਦੇ ਸਾਡੇ ਵੱਡੇ ਵੀਰ ਅਮਨ ਅਰੋੜਾ ਜੀ ਤੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ, ਇਹ ਇਸੇ ਪੁਲ ਤੇ ਖੜ ਕੇ ਕਹਿ ਕੇ ਗਏ ਕਿ ਇਹਨਾਂ ਦੀ ਚੋਏ ਦੀ ਤਾਂ ਟਾਈਮ ਰਹਿੰਦੇ ਸਫਾਈਆਂ ਹੋ ਗਈਆਂ ਸੀ। ਇਹ ਸਫਾਈ ਤੁਹਾਡੇ ਸਾਹਮਣੇ ਹੀ ਹੈ ਕਿ ਕਿਹੜੀ ਸਫਾਈ ਹੋਈ ਹੋਈ ਹੈ?
ਉਹ ਤਾਂ ਉੱਥੋਂ ਹੀ ਮੁੜ ਗਏ ਸੀ ਜੀ ਪੁਲ ਤੋਂ।
ਜੇ ਇਸ ਇੱਕ ਸਾਲ 'ਚ ਇਸ ਚੋਏ 'ਚ ਇੱਕ ਬੰਦਾ, ਜਿਵੇਂ ਸਰਪੰਚ ਸਾਹਿਬ ਕਹਿ ਰਹੇ ਨੇ, ਇੱਕ ਮਸ਼ੀਨ ਛੱਡੋ, ਬੰਦਾ ਵੀ ਵੜ ਕੇ ਕਿਸੇ ਨੇ ਦੇਖਿਆ ਹੋਵੇ ਮਹਿਕਮੇ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ, ਤਾਂ ਅਸੀਂ ਆਪਣਾ ਨਾਂ ਬਦਲਾ ਦਾਂਗੇ। ਤੁਸੀਂ ਝੂਠ ਨਾ ਬੋਲੋ। ਔਰ ਫਿਰ ਹੁਣ ਜੋ ਸਥਿਤੀ ਹੈ, ਉਹਦੇ ਵਾਸਤੇ ਤੁਹਾਡੀ ਕੀ ਤਿਆਰੀ ਹੈ? ਇੱਥੇ ਹੁਣ ਤੁਸੀਂ ਆਪ ਹੀ ਬੰਨ ਲਾ ਰਹੇ ਹੋ?
ਆਪੇ ਲਾ ਰਹੇ
ਨਹੀਂ ਜੀ, ਕੱਲ ਦਾ ਕੋਈ ਤੁਹਾਡੇ ਕੋਲੇ ਆ ਕੇ ਬੰਨ ਲਵਾ ਕੇ ਗਿਆ?
ਇੱਥੇ ਕੋਈ ਨਹੀਂ ਆਇਆ ਜੀ।
ਆ ਇਧਰ ਦਿਖਾਇਓ ਜੀ, ਅਜੇ ਬੰਨ ਨਾ ਲੱਗਿਆ।
ਸਾਰਾ ਆਪੇ ਟਰਾਲੀਆਂ ਭਰ ਕੇ ਲਿਆ ਸਾਰਾ ਕੁਝ।
ਸਿੱਧਾ ਅਮਨ ਅਰੋੜਾ ਜੀ ਦੇ ਡੈਂਟਲ ਕਾਲਜ ਨੂੰ ਜਾਣਾ ਪਾਣੀ, ਪਰ ਇਹਨਾਂ ਦੀ ਜੀਰੀ ਪਹਿਲਾਂ ਮਰ ਜੂਗੀ।
ਹੁਣ ਜਿਹੜੇ ਬੰਦੇ ਦੀ ਜ਼ਮੀਨ ਹੈ, ਜਿਹਦਾ ਘਰ ਹੈ, ਦੇਖੋ ਉਹ ਤਾਂ ਭੱਜੂਗਾ ਹੀ।
ਜੀਰੀ ਜੂਰਾ।
ਹੁਣ ਸਾਡਾ ਤਾਂ ਆਪਦਾ ਘਰ ਇਸ ਚੋਏ ਤੇ ਹੈ, ਠੀਕ ਹੈ, ਪਰ ਪ੍ਰਸ਼ਾਸਨ ਵੱਲੋਂ ਕੀ ਤਿਆਰੀ ਹੈ? ਪ੍ਰਸ਼ਾਸਨ ਕੀ ਕਰ ਰਿਹਾ ਹੈ? ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਕਿ ਅਫਵਾਹਾਂ 'ਚ ਨਾ ਆਓ, ਇਹ ਅਫਵਾਹਾਂ ਨੇ। ਤੁਹਾਡੇ ਸਾਹਮਣੇ ਆ, ਅੱਖੀ ਦੇਖ ਰਹੇ ਹੋ ਤੁਸੀਂ ਹਾਲ, ਇਹਦੇ 'ਚ ਤਾਂ ਕੋਈ ਅਫਵਾਹ ਨਹੀਂ। ਸੋ ਇਹ ਗੱਲ ਇਹ ਹੈ ਕਿ ਇਸ ਵੇਲੇ ਅਸੀਂ ਵੀ ਨੁਕਤਾਚੀਨੀ ਕਰਨਾ ਨਹੀਂ ਚਾਹੁੰਦੇ, ਪਰ ਜਿੱਥੇ ਤੁਹਾਡੀਆਂ ਨਲਾਇਕੀ ਹੈ, ਜਿੱਥੇ ਤੁਹਾਡੀ ਕਮਜ਼ੋਰੀਆਂ ਹੈ, ਉਹ ਤਾਂ ਸਾਡਾ ਫਰਜ਼ ਬਣਦਾ ਨਾ ਲੋਕਾਂ ਸਾਹਮਣੇ ਲੈ ਕੇ ਆਣੀਆਂ, ਔਰ ਤੁਹਾਨੂੰ ਵੀ ਹਿਲਾਉਣਾ, ਤੁਹਾਨੂੰ ਵੀ ਜਗਾਉਣਾ ਕਿ ਹਜੇ ਵੀ ਜਾਗ ਜਾਓ। ਹਲੇ ਵੀ ਪ੍ਰਸ਼ਾਸਨ ਕਿਸੇ ਪਾਸੇ ਨਜ਼ਰ ਨਹੀਂ ਆ ਰਿਹਾ। ਸਾਡਾ ਵੀ ਉੱਥੋਂ ਪਿੱਛੋਂ ਪਾਣੀ ਜਿਹੜਾ ਹੈਗਾ ਜ਼ਮੀਨਾਂ 'ਚ ਭਰ ਗਿਆ ਹੈ। ਮੇਰੇ ਘਰ ਦੇ ਨਾਲ ਜਿਹੜੀ ਪਹੀ ਜਾਂਦੀ ਹੈ, ਬਿਲਕੁਲ ਉਹਦੇ ਬਰਾਬਰ ਪਾਣੀ ਆ ਚੁੱਕਾ ਹੈ।
ਸੜਕ ਸਾਰੀ ਡੁੱਬੀ ਪਈ ਹੈ ਜੀ, ਸਾਰੀ ਸਾਰੀ।
ਤੇ ਹਲੇ ਵੀ ਇਹਨਾਂ ਵੱਲੋਂ ਕੋਈ ਬੰਨ ਮਜ਼ਬੂਤ ਕਰਨ ਲਈ ਜਾਂ ਕੋਈ ਕਿਸੇ ਤਰੀਕੇ ਦੀ ਉੱਥੇ ਸਮੱਗਰੀ ਜਾਂ ਏਡ ਜਾਂ ਹੈਲਪ ਵਾਸਤੇ ਕੋਈ ਨਹੀਂ ਪਹੁੰਚਿਆ ਪ੍ਰਸ਼ਾਸਨ ਵੱਲੋਂ।
ਦੋਸਤੋ, ਮੈਡਮ ਜੀ ਦਾ ਕਹਿਣਾ ਹੈਗਾ ਵੀ ਇੱਥੇ ਕੋਈ ਹਲੇ ਤੱਕ, ਔਰ ਲੋਕਾਂ ਦਾ ਵੀ ਕਹਿਣਾ ਹੈ, ਸਰਪੰਚ ਤਰਲੋਚਨ ਸਿੰਘ ਜੀ।
ਇੰਨੀ ਹੈ ਜੀ, ਦੇਖੋ।
ਤਰਲੋਕ ਸਿੰਘ ਜੀ।
ਦੇਖੋ, ਗੱਲ ਇੰਨੀ ਹੈ, ਪ੍ਰਸ਼ਾਸਨ ਲੋਕਲ ਦੀ ਵੀ ਓਡੀ ਵੱਡੀ ਉਹਨਾਂ ਨੇ ਤਾਂ ਉੱਪਰੋਂ ਹਦਾਇਤਾਂ ਤੇ ਆਏ ਹੋਏ ਫੰਡਸ ਦੇ ਮੁਤਾਬਕ ਹੀ ਕੰਮ ਕਰਨਾ ਹੈ। ਹੁਣ ਕੋਈ ਅਸੀਂ ਕਹਿ ਦਈਏ ਜੀ ਐਸਡੀਓ ਡਰੇਨੇਜ ਜਾਂ ਐਸਡੀਓ ਐਕਸੀਅਨ, ਉਹ ਤਾਂ ਵਿਚਾਰੇ ਉਹੀ ਕਰਨਗੇ ਜੇ ਉੱਪਰੋਂ ਪੈਸਾ ਭੇਜਣਗੇ, ਤੇ ਉਹਨੂੰ ਮਨਜ਼ੂਰੀ ਦੇਣੀ ਤਾਂ ਇੱਥੋਂ ਦੇ ਨੇਤਾਵਾਂ ਦਾ ਕੰਮ ਆ ਨਾ, ਠੀਕ ਹੈ। ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ, ਬੋਰੀਆਂ ਜ਼ਰੂਰ ਭੇਜੀਆਂ, ਪਰ ਬੋਰੀਆਂ ਨਾਲ ਸਾਡੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆ ਇੱਥੇ ਹੁਣ ਕੋਈ ਦੋ ਜੇਸੀਬੀਆਂ ਖੜੀਆਂ, ਹੁਣ ਜੇ ਅੱਧਾ ਫੁੱਟ ਪਾਣੀ ਵੱਧ ਗਿਆ, ਦਿਖਾ ਦਿਓ, ਅੱਧਾ ਫੁੱਟ ਪਾਣੀ ਵੱਧ ਗਿਆ, ਇਹ ਰੋਕ ਲੂਗਾ?
50 ਬੋਰੀਆਂ ਸਿੱਟ ਗਏ।
ਆ ਮਿੱਟੀ ਪਾਈ, ਇਹ ਚਾਰ ਪੰਜ ਜਾਣੇ ਲੱਗੇ ਹੋਏ ਆ ਵਿਚਾਰੇ ਮਿੱਟੀ ਪਾਉਣ, ਪਾਣੀ ਉੱਤੋਂ ਦੀ ਹੋ ਗਿਆ, ਤੁਸੀਂ ਮੈਨੂੰ ਦੱਸੋ ਰੋਕ ਲੂਗਾ? ਉਰੇ ਕੋਈ 100 200 ਗੱਟਾ ਹੋਰ ਸੁੱਟੋ, ਕੋਈ ਮਸ਼ੀਨਾਂ ਭੇਜੋ, ਲੋਕ ਤਾਂ ਆਪੇ ਲੱਗੇ ਪਏ ਨੇ। ਸਾਡੇ ਵਾਲੇ ਪਾਸੇ ਤਾਂ ਵਿਚਾਰੇ ਹਾਥੀ ਚੱਕ ਗਏ ਨੇ ਜ਼ਿਮੀਂਦਾਰ, ਉਹ ਤਾਂ ਸਾਰਾ ਪਾਣੀ ਬਰਾਬਰ ਹੀ ਕਰਤਾ।
ਸਾਰਾ ਅਸੀਂ ਵੀ ਹੱਥੀਂ ਕਰਿਆ ਜੀ ਸਾਰਾ ਇਹ।
ਦੋਸਤੋ, ਮੈਡਮ ਤੇ ਵੀਰ ਜੀ ਆਏ ਹੋਏ ਨੇਗੇ। ਆਪਾਂ ਤੁਹਾਨੂੰ ਆਹ ਦਿਖਾਉਣੇ ਆਂਗੇ ਜਿੱਥੋਂ ਪਾਣੀ ਅੰਦਰ ਵੜਦਾ ਹੈਗਾ। ਇਹ ਡੈਂਟਲ ਕਾਲਜ ਨੂੰ ਹੀ ਜਾਂਦਾ ਪਾਣੀ। ਆਹ ਬੰਨ੍ਹ ਲਾਇਆ, ਇਹ ਪਬਲਿਕ ਨੇ ਆਪ ਲਾਇਆ ਹੈ। ਸਿਰਫ ਇੱਥੇ 50 ਗੱਟੇ ਦੇ ਕੇ ਮਿਲੇ ਨੇ ਇਹਨਾਂ ਨੂੰ, ਉਹ ਭਰ ਕੇ ਧਰੇ ਪਏ ਨੇ। ਬਾਕੀ ਅੱਗੇ ਦੇਖਦੇ ਆਂ।
ਸਾਹਮਣੇ ਕਲੋਨੀ ਹੈ। ਹੈਲੋ।
ਆਹ ਸੜਕ ਤੇ ਪਏ ਨੇ ਗੱਟੇ, ਪਬਲਿਕ ਦੇ ਸਹਾਰੇ ਛੱਡ ਗਏ ਵੀ ਪਬਲਿਕ ਲਾ ਦੂਗੀ। ਆ ਤਰਲੋਕ ਸਿੰਘ ਜੀ ਸਰਪੰਚ ਨੇ ਇਸ ਏਰੀਏ 'ਚ ਖੜੇ ਨੇਗੇ, ਇਹਨਾਂ ਦੀ ਜ਼ਮੀਨ ਹੈ। ਆ ਪਬਲਿਕ ਖੜੀ ਹੈਗੀ, ਕਾਫੀ ਲੋਕ ਖੜੇ ਨੇਗੇ ਔਰ ਇਹਨਾਂ ਦੀ ਡਿਮਾਂਡ ਹੈਗੀ, ਇਹਨਾਂ ਦੀ ਮੰਗ ਹੈਗੀ ਹੈ ਵੀ ਇੱਥੇ ਗੱਟੇ ਹੋਰ ਦਿੱਤੇ ਜਾਣ, ਭਰ ਕੇ ਧਰੇ ਜਾਣ ਔਰ ਕੋਈ ਬੰਦੇ ਦੀ ਡਿਊਟੀ ਲਾਈ ਜਾਵੇ ਜਿਹੜੀ ਇੱਥੇ ਬੰਦਾ ਗੌਰ ਕਰ ਸਕੇ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚ ਜੇ।